ਮੇਲਾ ਰੱਖੜ ਪੁੰਨਿਆ ਮੌਕੇ ਜਿੱਥੇ ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਰਾਜਨੀਤਿਕ ਪਾਰਟੀ ਵੱਲੋਂ ਬਾਬਾ ਬਕਾਲਾ ਸਾਹਿਬ ਦੀ ਪਵਿੱਤਰ ਧਰਤੀ ਤੇ ਸਿਆਸੀ ਸਟੇਜਾਂ ਲਗਾਈਆਂ ਗਈਆਂ, ਉੱਥੇ ਹੀ ਖਡੂਰ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਵੱਲੋਂ ਤੇ ਫਰੀਦਕੋਟ ਤੋਂ ਮੈਂਬਰ ਪਾਰਲੀਮੈਂਟ ਸਰਬਜੀਤ ਸਿੰਘ ਖਾਲਸਾ ਵੱਲੋਂ ਸਿਆਸੀ ਪੰਥਕ ਸਟੇਜ ਬਾਬਾ ਬਕਾਲਾ ਸਾਹਿਬ ਵਿਖੇ ਲਗਾਈ ਗਈ। ਇਸ ਦੌਰਾਨ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਨੂੰ ਲੈ ਕੇ ਤੇ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਦੇ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਗਈ। ਇਸ ਦੌਰਾਨ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਨੇ ਕਿਹਾ ਕਿ ਬਾਬਾ ਬਕਾਲਾ ਸਾਹਿਬ ਦੀ ਪਵਿੱਤਰ ਧਰਤੀ ਤੇ ਸਿਆਸੀ ਸਟੇਜ ਲਗਾਈ ਗਈ ਹੈ, ਜਿਸ 'ਚ ਕਈ ਅਹਿਮ ਮਤੇ ਵੀ ਪਾਏ ਗਏ ਤੇ ਉਹਨਾਂ ਕਿਹਾ ਕਿ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਦੀ ਰਿਹਾਈ ਦੇ ਲਈ ਸਰਕਾਰ ਨੂੰ ਕੁਝ ਸਮਾਂ ਦਿੱਤਾ ਗਿਆ। ਜੇਕਰ ਇਸ ਅਲਟੀਮੇਟਮ ਤੱਕ ਸਰਕਾਰ ਕੋਈ ਕਦਮ ਚੁੱਕੇਗੀ ਤਾਂ ਸਹੀ ਹੈ, ਨਹੀਂ ਤਾਂ ਸਾਡੇ ਵੱਲੋਂ ਵੱਡਾ ਸੰਘਰਸ਼ ਵਿੱਢਿਆ ਜਾਵੇਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਗੁਰਸਾਚਲ ਲਾਦੋਰੇ ਦੇ ਦਿਵਸ ਤੇ ਬਹੁਤ ਸੰਗਤਾਂ ਦਾ ਪੰਥਕ ਇਕੱਠ ਸੀਗਾ। ਉਹਦੇ 'ਚ ਕੁਝ ਵਿਚਾਰਾਂ ਕੀਤੀਆਂ ਗਈਆਂ, ਕੁਝ ਮਤੇ ਪਾਸ ਕੀਤੇ ਗਏ ਤੇ ਇਸ ਕਰਕੇ ਅਸੀਂ ਸੰਗਤਾਂ ਦਾ ਦੂਰੋਂ ਨੇੜੇ ਚੱਲ ਕੇ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਗੁਰੂ ਪਾਤਸ਼ਾਹ ਦਾ ਕੋਟ ਸ਼ੁਕਰ ਕਰਦੇ ਹਾਂ ਤੇ ਆਉਣ ਵਾਲੇ ਸਮੇਂ ਲਈ ਅਸੀਂ ਜੋ ਪ੍ਰੋਗਰਾਮ ਦੱਸ ਹੀ ਦਿੱਤਾ ਕਿ ਜੇ ਸਰਕਾਰ ਇੰਨੀ ਤਰੀਕ ਤੱਕ ਨਹੀਂ ਕੋਈ ਇਸ ਇਹਨਾਂ ਮਸਲਿਆਂ ਤੇ ਕੋਈ ਗੌਰ ਕਰਦੀ ਤੇ ਫਿਰ ਅਸੀਂ ਕੋਈ ਅਕਾਲ ਤਖਤ ਤੋਂ ਅਰਦਾਸ ਕਰਕੇ ਕੋਈ ਅੱਗੇ ਸੰਘਰਸ਼ ਕਰਾਂਗੇ।
ਕੀ ਮਤੇ ਪਾਸ ਕੀਤੇ ਗਏ ਨੇ ਜੀ?
ਇਹ ਮਤੇ ਤੁਹਾਨੂੰ ਦੱਸ ਦਿੱਤੇ ਗਏ, ਹੁਣ ਮੈਨੂੰ ਵੀ ਵੈਸੇ ਯਾਦ ਨਹੀਂ ਕਿ ਜੋ ਬੇਅਦਬੀ ਦਾ ਮਸਲਾ, ਨਸ਼ਿਆਂ ਦੇ ਮਾਮਲੇ ਆ, ਜੋ ਸਾਡੇ ਪੰਜਾਬ ਨਾਲ ਹੋਇਆ ਤੱਕ
ਪੜ੍ਹ ਕੇ ਦੱਸ ਦਿਓ ਜੀ ਕੋਈ ਨਾ।
ਅੰਮ੍ਰਿਤਪਾਲ ਨੂੰ ਨਾ ਛੱਡਿਆ ਗਿਆ ਤਾਂ ਅਸੀਂ ਫਿਰ ਅੱਗੇ ਸੰਘਰਸ਼ ਕਰਾਂਗੇ।
ਨਾ
ਜੇ ਅੰਮ੍ਰਿਤਪਾਲ ਨੂੰ ਐਨਐਸਏ ਨਹੀਂ ਹਟਾਇਆ ਜਾਂਦਾ ਤੇ ਬੰਦੀ ਸਿੰਘਾਂ ਨੂੰ ਨਹੀਂ ਛੱਡਿਆ ਜਾਂਦਾ, ਤਾਂ ਕਿਹੋ ਜਿਹਾ ਸੰਘਰਸ਼ ਜਿਹੜਾ ਵਾ ਉਹ ਸਿੱਖ ਜਥੇਬੰਦੀਆਂ ਵੱਲੋਂ ਕੀਤਾ ਜਾਵੇਗਾ?
ਬੰਦਿਆਂ ਦੀ ਕਾਪੀ ਦੇ ਪੀਡੀਐਫ।
ਉਹਦੇ 'ਚ ਸਾਡੇ ਕੋਲ ਜੇ ਮਹੀਨਾ ਡੇਢ ਮਹੀਨਾ ਟਾਈਮ ਹੈਗਾ, ਅਸੀਂ ਸਾਰਿਆਂ ਨਾਲ ਸਲਾਹ ਕੀਤੀ ਕਰਕੇ ਉਹਦੀ ਕੋਈ ਰੂਪਰੇਖਾ ਤੈਅ ਕਰਾਂਗੇ। ਪਰ ਪਰ ਕੋਈ ਸਾਰੀਆਂ ਕਿਸਾਨ ਜਥੇਬੰਦੀਆਂ, ਹੋਰ ਜਿਹੜੀਆਂ ਆਪਣੇ ਜੋ ਦੂਜੇ ਬੇਅਦਬੀ ਦੇ ਮਾਮਲੇ ਜਿਹੜੀਆਂ ਹੋਰ ਜਥੇਬੰਦੀਆਂ, ਸਾਰਿਆਂ ਨੂੰ ਨਾਲ ਲੈ ਕੇ ਕੋਈ ਸਾਂਝਾ ਪ੍ਰੋਗਰਾਮ ਬਣਾ ਕੇ ਕੋਈ ਇੱਕ ਮੋਰਚੇ ਤੇ ਲੜ ਕੇ ਅਸੀਂ ਸਾਰਿਆਂ ਨੂੰ ਜੋ ਕੋਈ ਸਰਕਾਰ ਨੂੰ ਦਬਾ ਸਕੀਏ, ਇਨਸਾਫ ਲੈ ਸਕੀਏ।
ਸਰ, ਦੇਖਿਆ ਜਾਵੇ ਅੰਮ੍ਰਿਤਸਰ ਹਲਕੇ ਤੋਂ ਵੱਡੀ ਲੀਡ ਨਾਲ ਜਿਤਾਇਆ ਭਾਈ ਸਾਹਿਬ ਨੂੰ, ਸੋ ਤੇ ਲੋਕਾਂ ਨੂੰ ਲੋੜ ਹੈ ਆਪਣੇ ਨੁਮਾਇੰਦੇ ਦੀ ਜਿਹਨੂੰ ਚੁਣਿਆ ਹੈ, ਲੋਕਾਂ ਦੇ ਕੰਮ ਕਾਰ ਜਿਹੜੇ ਫਿਰ ਉਹ ਕਿਵੇਂ ਹੋਣਗੇ?
ਇਹ ਤੇ ਜੀ ਸਰਕਾਰ ਦੀ ਹੁਣ ਸਰਾਸਰ ਧੱਕੇਸ਼ਾਹੀ ਹੈ ਤੇ ਹੁਣ ਲੋਕਾਂ ਦੇ ਕੰਮ ਤੇ ਹੁਣ ਉਹ ਆਉਣਗੇ, ਉਹਨਾਂ ਦੇ ਸੈਨਾ ਨਾਲ ਜਾਂ ਉਹਨਾਂ ਦੇ ਉੱਥੇ ਪਾਰਲੀਮੈਂਟ 'ਚ ਹਾਜ਼ਰੀ ਭਰਨ ਨਾਲ ਹੀ ਹੋ ਸਕਦੇ ਹਨ। ਤੇ ਇਹ ਤੇ ਮੇਰੇ ਖਿਆਲ ਹੈ ਕਿ ਇਹ ਲੋਕਤੰਤਰ ਦਾ ਮਜ਼ਾਕ ਬਣਾਇਆ ਜਾ ਰਿਹਾ। ਲੋਕਤੰਤਰ 'ਚ ਲੋਕਤੰਤਰ ਦਾ ਜਿਹੜਾ ਦਿਨ ਰਾਤ ਜਾਪ ਕਰਨ ਵਾਲੇ ਲੋਕਤੰਤਰ ਦਾ ਘਾਣ ਕਰ ਰਹੇ।
ਸੋ ਅੱਜ ਰਿਹਾਈ ਲਈ ਇਕੱਤਰਤਾ ਕੀਤੀ ਸੀ, ਜੇਕਰ ਸਰਕਾਰ ਤੱਕ ਨਹੀਂ ਕੋਈ ਇਨਸਾਫ ਦਿੰਦਾ ਫਿਰ ਅੱਗੇ ਕੀ ਰਣਨੀਤੀ ਰਹੇਗੀ?
ਉਹ ਤੇ ਦੇਸ਼ ਤੁਹਾਨੂੰ ਦੱਸਿਆ ਹੀ ਨਾ ਕਿ ਅਸੀਂ ਫਿਰ ਸਾਰੀਆਂ ਸੰਸਥਾਵਾਂ ਨਾਲ, ਕਿਸਾਨ ਜਥੇਬੰਦੀਆਂ ਨਾਲ ਰਲ ਕੇ ਕੋਈ ਫਿਰ ਕੋਈ ਸਾਡਾ ਪ੍ਰੋਗਰਾਮ ਬਣਾਵਾਂਗੇ।
ਠੀਕ ਹੈ।
ਐਸਜੀਪੀਸੀ ਦੇ ਚੋਣਾਂ ਨੂੰ ਲੈ ਕੇ ਜਿਹੜੇ ਐਲਾਨ ਕੀਤੇ ਗਏ ਨੇ, ਕਿਸ ਤਰ੍ਹਾਂ ਜਾ ਕੇ ਪਿੰਡਾਂ ਦੇ ਵਿੱਚ ਇਹਨਾਂ ਦੀ ਵੋਟਾਂ ਜਿਹੜੀਆਂ ਵਾ ਉਹ ਤਿਆਰ ਕੀਤੀਆਂ ਜਾਣਗੀਆਂ ਤੇ ਐਸਜੀਪੀਸੀ ਦੇ ਵਿੱਚ ਜਿਹੜੇ ਭਾਈ ਅੰਮ੍ਰਿਤਪਾਲ ਦੇ ਜਥੇ ਵੱਲੋਂ ਜਿਹੜੇ ਨੁਮਾਇੰਦੇ ਉਹ ਵੀ ਖੜੇ ਕੀਤੇ ਜਾਣਗੇ?
ਇਹ ਜੀ ਵੋਟਾਂ ਜੇ ਕਿ ਬਹੁਤ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਮੀਡੀਆ ਥਰੂ ਕਿ ਵੋਟਾਂ ਬਹੁਤ ਘੱਟ ਪਈਆਂ। ਉਹਦੇ ਵਾਸਤੇ ਜਿਹੜਾ ਸਮਾਂ ਰਹਿੰਦਾ ਵਾ ਸੋਲਾਂ ਸਤੰਬਰ ਤੱਕ, ਉਹਦੇ ਵਾਸਤੇ ਅਸੀਂ ਕੋਸ਼ਿਸ਼ ਕਰਾਂਗੇ ਕਿ ਵੱਧ ਤੋਂ ਵੱਧ ਅਸੀਂ ਪਿੰਡਾਂ 'ਚ ਜਾਈਏ, ਲੋਕਾਂ ਨੂੰ ਜਾਗਰੂਕ ਕਰੀਏ, ਲੋਕਾਂ ਦਾ ਸਹਿਯੋਗ ਲੈ ਕੇ ਅਸੀਂ ਸਾਰੀਆਂ ਵੋਟਾਂ ਬਣਾਉਣ ਦੀ ਕੋਸ਼ਿਸ਼ ਕਰੀਏ। ਉਦੋਂ ਬਾਅਦ 'ਚ ਅਸੀਂ ਇੱਕ ਵਿਚਰਦਿਆਂ ਵਿਚਰਦਿਆਂ ਸਾਰੀਆਂ ਪੰਥਕ ਜਥੇਬੰਦੀਆਂ ਜਾਂ ਸਿਰਦ ਉਮੀਦਵਾਰ ਜਿਹੜੇ ਇਲੈਕਸ਼ਨ ਲੜਨਾ ਚਾਹੁੰਦੇ ਆ, ਉਹਨਾਂ ਨਾਲ ਸੰਪਰਕ ਕਰਕੇ ਉਹਨਾਂ ਚੋਂ ਜਿਹੜਾ ਕੋਈ ਯੋਗ ਉਮੀਦਵਾਰ ਹੋਊਗਾ, ਜਿਹੜਾ ਪੰਥ ਪ੍ਰਸਤ ਕੌਮ ਨੂੰ ਅੱਗੇ ਲੈ ਕੇ ਜਾਣ ਵਾਲਾ ਹੋਊਗਾ, ਜਿਹੜਾ ਸਹੀ ਡਿਊਟੀ ਸੰਭਾਲ ਸਕਦਾ ਹੋਊਗਾ, ਉਹਨਾਂ ਉਹਨਾਂ ਨੂੰ ਉਹਨਾਂ ਨੂੰ ਅੱਗੇ ਲਿਆਂਦਾ ਜਾਊਗਾ।
ਵੀਹ ਅਕਤੂਬਰ ਨੂੰ ਲੈ ਕੇ ਜਿਹੜਾ ਵਾ ਇੱਕ ਚੇਤਾਵਨੀ ਸਰਕਾਰ ਨੂੰ ਦਿੱਤੀ ਗਈ ਹੈ ਕਿ ਬੰਦੀ ਸਿੰਘਾਂ ਨੂੰ ਨਹੀਂ ਛੱਡਿਆ ਜਾਂਦਾ ਤਾਂ ਵੀਹ ਅਕਤੂਬਰ ਨੂੰ ਵੱਡਾ ਸੰਘਰਸ਼ ਜਿਹੜਾ ਵਾ ਉਹ ਵਿੱਢਿਆ ਜਾਵੇਗਾ। ਕਿਸ ਤਰ੍ਹਾਂ ਵੱਡਾ ਸੰਘਰਸ਼, ਕਿਸ ਰੂਪ ਦੇ ਵਿੱਚ ਜਿਹੜਾ ਵੱਡਾ ਸੰਘਰਸ਼ ਵਿੱਢਿਆ ਜਾਵੇਗਾ?
ਇਹ ਉਹ ਇਹ ਹੀ ਹੈ ਨਾ, ਅਸੀਂ ਸਾਰੀਆਂ ਕਿਸਾਨ ਜਥੇਬੰਦੀਆਂ ਨਾਲ, ਦੂਜੇ ਧਾਰਮਿਕ ਜਥੇਬੰਦੀਆਂ ਨਾਲ ਕੋਈ ਸਲਾਹ ਗਿਣਤੀ ਕਰਕੇ ਫਿਰ ਉਹਦੇ ਉਹਦੇ 'ਚ ਵਿਚਾਰ ਕਰਕੇ ਕੋਈ ਵੱਡਾ ਤਕੜਾ ਕੋਈ ਜਿਹੜਾ ਕੋਈ ਇਹੋ ਜਿਹਾ ਜਿਹੜਾ ਸਰਕਾਰ ਤੇ ਕੋਈ ਦਬਾਅ ਪਾਇਆ ਜਾ ਸਕੇ, ਕੋਈ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨਾ ਵਾ ਜਾਂ ਕੋਈ ਇਹਨਾਂ ਮੰਤਰੀਆਂ ਨੂੰ ਘੇਰਨਾ ਵਾ, ਇਹ ਇਹ ਇਹੋ ਜਿਹੀਆਂ ਚੀਜ਼ਾਂ ਕੋਈ ਇਹੋ ਜਿਹੀਆਂ ਚੀਜ਼ਾਂ ਕਰਾਂਗੇ।
ਕੋਈ ਰੇਲ ਰੋਕਾਂਗੇ, ਕੁਝ ਹਾਈਵੇ ਰੋਕਾਂਗੇ, ਕੋਈ ਨਾ ਕੋਈ।
Subscribe to One India channel and never miss an update.